ਕੁਝ ਲੋਕ ਜਿਹੜੇ ਵਿਜ਼ਿਟ ਕਰ ਰਹੇ ਆ ਅਮਰੀਕਾ ਦੇ ਵਿੱਚ, ਉਹਨਾਂ ਨੂੰ ਰਿਫੰਡੇਬਲ ਬੌਂਡ, ਜਿੱਦਾਂ ਡਿਪੋਜ਼ਿਟ ਕਹਿ ਲਓ। ਰੂਲ ਇਸ ਕਰਕੇ ਆ ਕਿ ਵਿਜ਼ਿਟਰ ਲੰਬਾ ਸਮਾਂ ਰਹਿੰਦੇ ਆ ਤੇ ਜਾਂਦੇ ਨਹੀਂ, ਜਦੋਂ ਵੀਜ਼ਾ ਲੰਘ ਜਾਂਦਾ ਉਦੋਂ ਵੀ ਨਹੀਂ ਜਾਂਦੇ। ਜਿਹੜਾ ਪੈਸਾ ਆ ਉਹ ਰਿਫੰਡ ਕੀਤਾ ਜਾਣਾ ਜਿਹੜਾ ਟਰੈਵਲਰ ਆ, ਜੇ ਉਹ ਸਾਰੇ ਵੀਜ਼ਾ ਦੇ ਰੂਲ ਫੋਲੋ ਕਰਦਾ ਆ। ਸੋ ਅਮਰੀਕਾ ਚਾਹੁੰਦਾ ਕਿ ਆਪਣੇ ਬਾਰਡਰ ਨੂੰ ਪ੍ਰੋਟੈਕਟ ਕੀਤਾ ਜਾਵੇ। ਅਮਰੀਕਾ ਦੀ ਸਰਕਾਰ ਇੱਕ ਨਵਾਂ ਟੈਸਟ ਕਰ ਰਹੀ ਹੈ, ਨਵਾਂ ਨਿਯਮ, ਜਿਹਦੇ ਵਿੱਚ ਕੁਝ ਲੋਕ ਜਿਹੜੇ ਵਿਜ਼ਿਟ ਕਰ ਰਹੇ ਆ ਅਮਰੀਕਾ ਦੇ ਵਿੱਚ, ਉਹਨਾਂ ਨੂੰ ਰਿਫੰਡੇਬਲ ਬੌਂਡ, ਜਿੱਦਾਂ ਡਿਪੋਜ਼ਿਟ ਕਹਿ ਲਓ, $15,000 ਦੇਣਾ ਪਊਗਾ ਅਮਰੀਕਾ ਦੇ ਵਿੱਚ ਦਾਖਲ ਹੋਣ ਦੇ ਲਈ। ਜੇ ਤੁਸੀਂ ਮਤਲਬ ਵਿਜ਼ਟਰ ਵੀਜ਼ੇ ਦੇ ਉੱਤੇ ਅਮਰੀਕਾ ਦੇ ਵਿੱਚ ਦਾਖਲ ਹੋਣਾ, 12 15,000 ਡਾਲਰ ਦੇ ਦਿਓ। ਰੂਲ ਇਸ ਕਰਕੇ ਆ ਕਿ ਵਿਜ਼ਟਰ ਲੰਬਾ ਸਮਾਂ ਰਹਿੰਦੇ ਆ ਤੇ ਜਾਂਦੇ ਨਹੀਂ, ਜਦੋਂ ਵੀਜ਼ਾ ਲੰਘ ਜਾਂਦਾ ਉਦੋਂ ਵੀ ਨਹੀਂ ਜਾਂਦੇ। 20 ਅਗਸਤ ਤੋਂ ਇਹ ਪ੍ਰੋਗਰਾਮ ਸ਼ੁਰੂ ਹੋਣਾ, 12 ਮਹੀਨਿਆਂ ਦਾ ਟਰਾਇਲ ਆ ਤੇ ਜੇ ਟਰਾਇਲ ਚੱਲ ਗਿਆ ਤੇ ਫਿਰ ਇਹਨੂੰ ਪੱਕਾ ਹੀ ਕਰ ਦੇਣਾ ਇਹਨਾਂ ਨੇ। ਹਜੇ ਅਪਲਾਈ ਹੋ ਰਿਹਾ ਕੁਝ ਦੇਸ਼ਾਂ ਦੇ ਉੱਤੇ ਔਰ ਉਹਨਾਂ ਦੇਸ਼ਾਂ ਦੇ ਉੱਤੇ ਜਿੱਥੋਂ ਦੇ ਲੋਕ ਜ਼ਿਆਦਾ ਸਟੇ ਕਰਦੇ, ਜਿਵੇਂ ਹੈਤੀ ਆ, ਮਿਆਂਮਾਰ ਆ, ਯੈਮਨ ਆ ਜਾਂ ਦੂਜੀਆਂ ਅਫਰੀਕਨ ਨੇਸ਼ਨਸ ਆ, ਉਹਨਾਂ ਦੇ ਉੱਤੇ। ਲੋਕ ਜਿਨ੍ਹਾਂ ਦੇ ਕੋਲ ਵੀਜ਼ਾ ਵੇਵੀਅਰ ਕੰਟਰੀਜ਼ ਆ, ਜਿਵੇਂ ਯੂਰਪ ਦੀਆਂ ਆ, ਆਸਟ੍ਰੇਲੀਆ ਆ, ਜਾਪਾਨ ਆ, ਉਹਨਾਂ ਨੂੰ ਬੌਂਡ ਨਹੀਂ ਦੇਣਾ ਪਊਗਾ ਕਿਉਂਕਿ ਉਹਨਾਂ ਨੂੰ ਅਸਲ ਦੇ ਵਿੱਚ ਵੀਜ਼ਾ ਲੈਣਾ ਹੀ ਨਹੀਂ ਪੈਂਦਾ, ਸੋ ਉਹਨਾਂ ਨੂੰ ਛੋਟ ਆ। ਦੂਜਾ ਇਹ ਆ ਕਿ ਜਿਹੜਾ ਇੱਕ ਅਡਲਟ ਆ, ਉਹਨੂੰ $10,000 ਤੋਂ ਲੈ ਕੇ $15,000 ਅਪ ਫਰੰਟ ਦੇਣਾ ਪੈਣਾ, ਪਹਿਲਾਂ ਦੇਣਾ ਪੈਣਾ। ਬੱਚਿਆਂ ਦਾ $5,000 ਪਰਿਵਾਰ ਨੂੰ, ਤੇ ਫਿਰ ਜਿਹੜੇ ਆ ਉਹ ਜਦੋਂ ਤੁਸੀਂ ਔਨ ਟਾਈਮ ਛੱਡ ਜਾਂਦੇ ਆ ਤੇ ਤੁਹਾਡਾ ਪੈਸਾ ਤੁਹਾਨੂੰ ਵਾਪਸ ਦੇ ਦਿੱਤਾ ਜਾਊਗਾ। ਸਰਕਾਰ ਨੂੰ ਲੱਗਦਾ ਆ ਕਿ ਜਿਹੜਾ ਕੁਝ ਲੋਕ ਆ ਉਹ ਮਤਲਬ ਉਹਦੇ ਵਿੱਚ ਲੋਕਾਂ ਨੂੰ ਇਹ ਦੇਣਾ ਪਊਗਾ ਤੇ ਪਰ ਜਿਹੜਾ ਪੈਸਾ ਆ ਉਹ ਰਿਫੰਡ ਕੀਤਾ ਜਾਣਾ ਜਿਹੜਾ ਟਰੈਵਲਰ ਆ, ਜੇ ਉਹ ਸਾਰੇ ਵੀਜ਼ਾ ਦੇ ਰੂਲ ਫੋਲੋ ਕਰਦਾ ਹੈ। ਸੋ ਇਹ ਫੀਸ ਨਹੀਂ ਹੈ, ਇੱਕ ਸੇਫਟੀ ਡਿਪੋਜ਼ਿਟ ਆ। ਕੁਝ ਜਿਹੜੇ ਟਰੈਵਲ ਗਰੁੱਪ ਆ ਉਹ ਚਿੰਤਤ ਨੇ ਇਸ ਗੱਲ ਤੋਂ, ਕਹਿੰਦੇ ਵੀ ਇਹਦੇ ਨਾਲ ਟੂਰਿਸਟ ਡਰ ਜਾਣਗੇ ਜਾਂ ਪਰੇ ਰਹਿਣਗੇ ਜਾਂ ਅਮਰੀਕਾ ਦੇ ਵਿੱਚ ਆਉਣਾ ਮਹਿੰਗਾ ਹੋ ਜਾਊਗਾ ਹੁਣ, ਸਪੈਸ਼ਲੀ ਮਤਲਬ ਜਿਹੜਾ ਪਹਿਲਾਂ ਮਤਲਬ $250 ਦੀ ਵੀਜ਼ਾ ਫੀਸ ਵੀ ਆ। ਸੋ ਅਮਰੀਕਾ ਚਾਹੁੰਦਾ ਕਿ ਆਪਣੇ ਬਾਰਡਰ ਨੂੰ ਪ੍ਰੋਟੈਕਟ ਕੀਤਾ ਜਾਵੇ, ਪਰ ਕੁਝ ਲੋਕ ਕਹਿੰਦੇ ਆ ਕਿ ਇਹਦੇ ਨਾਲ ਟੂਰਿਜ਼ਮ ਦਾ ਨੁਕਸਾਨ ਹੋਊਗਾ, ਬਿਜ਼ਨਸ ਦਾ ਵੀ। ਜੇ ਜਿਹੜੇ ਵਿਜ਼ਿਟਰ, ਕਿਉਂਕਿ ਵਿਜ਼ਿਟਰ ਨੇ ਤੇ ਜਾਣਾ, ਜੇ ਉਹ ਅਮਰੀਕਾ ਦੇ ਵਿੱਚ ਆਇਆ ਨਹੀਂ ਆਉਂਦਾ, ਉਹ ਕਿਤੇ ਹੋਰ ਚਲੇ ਜਾਊਗਾ, ਉਹ ਜਿਹੜਾ ਪੈਸਾ ਉਹਨੇ ਉੱਥੇ ਖਰਚਣਾ ਉਹਦਾ ਕਿਤੇ ਨਾ ਕਿਤੇ ਘਾਟਾ ਪੈ ਸਕਦਾ। ਹਾਲਾਂਕਿ ਕੈਨੇਡਾ ਤੋਂ ਅਮਰੀਕਾ ਲੋਕ ਜਾਂਦੇ ਨੂੰ ਕੋਈ ਫਰਕ ਨਹੀਂ ਪੈਣਾ ਕਿਉਂਕਿ ਵੀਜ਼ੇ ਦੀ ਲੋੜ ਹੀ ਨਹੀਂ ਹੁੰਦੀ, ਮਤਲਬ ਵੀਜ਼ਾ ਜਾਣਾ ਪੈਂਦਾ, ਪਰ ਉਸ ਕਿਸਮ ਦਾ ਜਿਹੜਾ PR ਨੂੰ ਵੀਜ਼ੇ ਦੀ ਲੋੜ ਪੈਂਦੀ, ਜਿਹੜਾ ਸਿਟੀਜ਼ਨ ਨੂੰ ਵੀਜ਼ੇ ਦੀ ਲੋੜ ਹੀ ਨਹੀਂ ਪੈਂਦੀ। ਪਰ ਫਿਰ ਵੀ ਲੋਕ ਥੋੜ੍ਹਾ ਜਿਹਾ ਫਰਕ ਇਹਦੇ ਨਾਲ ਪੈ ਸਕਦਾ ਆ ਤੇ ਲੋਕ ਥੋੜ੍ਹੇ ਜਿਹੇ ਡਰ ਸਕਦੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।